ਹੁਣ ਅੱਛਾ ਜੀ, ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ, ਕਿਹੜਾ ਹੈ ਜੀ ਇਹ ਹੁਣ ਕਿਹੜਾ ਆ?
ਸ੍ਰੀ ਚੰਦ ਵਾਲਾ ਕਿ ਨਾਨਕ ਵਾਲਾ?
ਹਾਂ, ਕਹਿੰਦੇ ਪੰਥ ਸਾਰਾ ਇਕੱਠਾ ਹੋਇਆ ਹੈ।
ਹਾਂ,
ਹਾਂ, ਪੰਥ ਨੇ ਹੁਕਮ ਕੀਤਾ, ਪੰਥ ਫੈਸਲਾ ਕਰੂਗਾ, ਪੰਥ ਫੀਲ ਕਰਦਾ। ਕਿਹੜਾ ਪੰਥ ਆ ਉਹ? ਆ ਸ਼੍ਰੀ ਚੰਦ ਵਾਲਾ ਆ, ਸ਼੍ਰੀ ਚੰਦ ਵਾਲਾ ਆ।
ਸ੍ਰੀ ਚੰਦ ਵਾਲਾ ਆ। ਹਾਂ,
ਇਹ ਪਹਿਲਾਂ ਤੋਂ ਹੀ ਲਹਿਣੇ ਦੇ ਖਿਲਾਫ ਆ ਭਾਈ ਇਹ।
ਬਿਲਕੁਲ।
ਹੈ।
ਹਾਂ
ਹਾਂ, ਹੂੰ ਹੂੰ
ਉਦਾਸੀਨ ਭੇਖ, ਤੇਰਾ ਆਪਣਾ ਪੰਥ ਚੱਲੇਗਾ। ਤੇ ਨਾਲੇ ਗੱਲ ਤੇ ਬਾਬੇ ਲਹਿਣੇ ਕਰਕੇ ਹੋਈ ਜੋ ਗੁਰੂ ਅੰਗਦ ਦੇਵ ਜੀ ਬਣੇ।
ਹੂੰ ਆ ਲੈ ਲਓ, ਆ ਸੁਣ ਲਿਓ। ਕਹਿੰਦੇ ਵੀ ਜਿਹੜਾ ਅਸੀਂ ਰੌਲਾ ਪਾਉਂਦੇ ਆ ਉਹ ਤਾਂ ਇਹੀ ਪਾਉਂਦੇ ਆ ਨਾ ਵੀ ਗੱਦੀ ਲਹਿਣਾ ਜੀ ਨੂੰ ਦੇ ਦਿੱਤੀ, ਤੇ ਦਿੱਤੀ ਤਾਂ ਜਿਹੜਾ ਇਤਰਾਜ਼ ਆ ਸਾਡਾ ਤੇ ਗੁਰਬਾਣੀ ਕਹਿੰਦੀ ਪੁੱਤਰੀ ਕੌਲ ਨਾ ਪਾਲਿਓ, ਹਨਾ, ਤੇ ਪੁੱਤਰਾਂ ਨੇ ਕਹਿਣਾ ਨਹੀਂ ਮੰਨਿਆ ਤੇ ਗੱਦੀ ਲਹਿਣਾ ਜੀ ਨੂੰ ਦੇ ਦਿੱਤੀ, ਹਨਾ।
ਹਾਂ, ਹਾਂਜੀ ਹਾਂਜੀ ਹਾਂਜੀ।
ਕਹਿੰਦਾ ਗੱਲ ਤਾਂ ਲਹਿਣਾ ਜੀ ਕਰਕੇ ਹੋਈ ਆ ਨਾ।
ਯਾ ਸੁਣ।
ਓਕੇ, ਸੰਤੋਖ ਸਿੰਘ ਸੁਣਿਓ ਕੀ ਕਹਿਣਾ।
ਗੁਰੂ ਅੰਗਦ ਦੇਵ ਜੀ ਤੇ ਆਪ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੂੰ ਜਾ ਕੇ ਡੇਰੇ ਬਾਬੇ ਨਾਨਕ ਮਿਲਦੇ ਰਹੇ। ਗੁਰੂ ਸਪੁੱਤਰ ਜਾਣ
ਹੁਣ ਦੱਸੋ, ਅਸੀਂ ਕਹਿੰਦੇ ਹੁੰਦੇ ਆ ਵੀ ਇਹ ਕਿੱਦਾਂ ਹੋ ਸਕਦਾ, ਜਦੋਂ ਲਹਿਣਾ ਜੀ ਨੂੰ ਗੱਦੀ ਮਿਲੀ ਆ ਉਹ ਖਡੂਰ ਸਾਹਿਬ ਆ ਗਿਆ, ਆਉਣ ਦਾ ਕਾਰਨ ਇਹ ਹੋਊਗਾ ਵੀ ਉੱਥੇ ਬਣੀ ਨਹੀਂ, ਹੈਨਾ।
ਹਾਂਜੀ ਹਾਂਜੀ। ਯਾ ਹੂੰ
ਅੱਛਾ, ਉਹ ਕਹਿੰਦਾ ਨਹੀਂ ਉਹ ਮਿਲਦੇ ਮਿਲਦੇ ਜਾ ਕੇ।
ਮਿਲਦੇ ਰਹੇ ਆ।
ਕੇ ਸਤਿਕਾਰ ਦਿੰਦੇ ਰਹੇ। ਗੁਰੂ ਅਮਰਦਾਸ ਜੀ ਮਹਾਰਾਜ 20 ਵਾਰੀ ਗੰਗਾ ਤੇ ਗਏ ਸੀ, 21ਵੀਂ ਵਾਰੀ ਜਾਣ ਲੱਗੇ, ਦਿਲ 'ਚ ਖਿਆਲ ਆਇਆ ਵੀ ਗੰਗਾ ਨਾਲੋਂ ਵੱਡਾ ਤੀਰਥ ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ
ਹੂੰ ਹੂੰ ਗੱਜ ਕੇ ਆਖੋ ਸਤਨਾਮ।
ਨਹੀਂ, ਪਹਿਲਾਂ ਗੰਗਾ ਵੀ ਤੇ ਸ੍ਰੀ ਚੰਦ ਵੀ ਆ।
ਹਾਂ ਹਾਂ
ਨਹੀਂ, ਜਿਹੜੀ ਹੈ ਨਾ, ਜਿੱਦਾਂ ਤੁਸੀਂ ਕਹਿੰਦੇ ਇਹਨਾਂ ਨੂੰ ਆਪ ਨੂੰ ਲੱਗਦਾ ਹੁੰਦਾ ਵੀ ਜਿਨ੍ਹਾਂ ਬਾਰੇ ਸਟੇਜ ਤੇ ਬੋਲਦੇ ਆ, ਪਿੱਛੋਂ ਜੱਫੀਆਂ ਵੀ ਉਹਨਾਂ ਨੂੰ ਪਾ ਲੈਂਦੇ ਆ ਨਾ,
ਵੀ ਉਹਨਾਂ ਨੂੰ
ਹਾਂ
ਵੀ ਬਾਬਾ ਨਾਨਕ ਹੁਣੀ ਵੀ ਇਦਾਂ ਹੀ, ਲਹਿਣਾ ਵੀ ਇਦਾਂ ਹੀ, ਵੀ ਕਹਿ ਕੇ ਸ੍ਰੀ ਚੰਦ ਨੂੰ ਇਦਾਂ ਬਾਣੀ ਚ ਤੇ ਜਾ ਕੇ ਪਿੱਛੋਂ ਮਿਲਦੀ ਹੁੰਦਾ ਜਾ ਕੇ ਇਦਾਂ।
ਨਹੀਂ ਨਹੀਂ,
ਪਹਿਲਾਂ ਮਿਲ ਗਈ, ਆਪਣੇ ਸੁਪੁੱਤਰਾਂ ਸਹਿਤ ਬਾਬਾ ਜੀ ਕੋਲ ਆ ਗਏ। ਬਾਉਲੀ ਸਾਹਿਬ ਸਾਰਿਆਂ ਇਸ਼ਨਾਨ ਕੀਤਾ, ਬੇਅੰਤ ਬਰਕਤ
ਤੀਜੇ ਪਾਤਸ਼ਾਹ ਜਾਣੀ ਤੇ 20 ਵਾਰੀ ਗੰਗਾ ਤੇ ਗਏ, ਜਦੋਂ ਪਤਾ ਲੱਗਿਆ ਵੀ ਨਹੀਂ ਉਹਦੇ ਨਾਲੋਂ ਵੱਡਾ ਤੀਰਥ ਇਹ ਆ, ਉੱਥੇ ਆਪਣੇ ਪੁੱਤਰਾਂ ਸਮੇਤ ਆ ਗਏ।
ਹਾਂਜੀ। ਯਾ ਹਾਂ।
ਹਾਂ, ਇਹ ਗੱਲ ਸਾਡੇ ਵਿਦਵਾਨਾਂ ਨੇ ਪਤਾ ਨਹੀਂ ਕਦੋਂ ਦੱਸਣੀ ਹੈ ਸਾਨੂੰ।
ਬਖਸ਼ਿਸ਼ਾਂ ਦਾ ਮੀਂਹ ਵਰਸਿਆ। ਔਰ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਬਾਬੇ ਮੋਹਨ ਨੂੰ ਲੈ ਲਿਆ, ਕਹਿੰਦੇ ਜੀ ਇਸ ਪੁੱਤਰ ਸਾਨੂੰ ਦੇ ਦਿਓ। ਜੇ ਬਾਬਾ ਸ਼੍ਰੀ ਚੰਦ ਨਾਲ ਗੁਰੂ
ਆ ਲੈ ਲਓ। ਹੁਣ ਦੱਸੋ, ਜਾਣੀ ਇੱਕ ਪਾਸੇ ਤਾਂ ਮੋਹਣ ਦਵਾਤਾ ਸ਼੍ਰੀ ਚੰਦ ਨੂੰ, ਠੀਕ ਹੈ, ਦੂਜੇ ਪਾਸੇ ਸੰਤੋਖ ਸਿੰਘ ਕਹੀ ਜਾਂਦਾ ਵੀ ਜਦੋਂ ਪੰਜਵੇਂ ਪਾਤਸ਼ਾਹ ਲਿਖੇ ਨਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਣ ਲੱਗੇ, ਤੇ ਬਾਅਦ ਚ ਉਸ ਵੇਲੇ ਪਤਾ ਲੱਗਾ ਵੀ ਓਹੋ, ਜਿਹੜੀ ਬਾਣੀ ਤੀਜੇ ਪਾਤਸ਼ਾਹ ਤੱਕ ਆਈ ਸੀ ਉਹ ਤਾਂ ਰਹਿ ਗਈ ਮੋਹਣ ਕੋਲ,
ਹਾਂਜੀ। ਹੂੰ ਹਾਂਜੀ ਹਾਂਜੀ। ਮੋਹਨ ਕੋਲੇ। ਯਾ
ਠੀਕ ਆ, ਉਹ ਤਾਂ ਚੜ ਗਿਆ ਚਵਾਰੇ, ਉਹ ਕਹੇ ਮੈਂ ਦੇਣੀ ਨਹੀਂ।
ਹਾਂਜੀ। ਹਾਂ।
ਤੇ ਪੰਜਵੇਂ ਪਾਤਸ਼ਾਹ ਸੰਤੋਖ ਸਿੰਘ ਬੜਾ ਸਵਾਦ ਲਾ ਲਾ ਕੇ ਲਿਖਦਾ ਨਾ, ਕਹਿੰਦਾ ਵੀ ਪੰਜਵੇਂ ਪਾਤਸ਼ਾਹ ਹੁਣ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕਰਨੀ ਸੀ, ਬਾਣੀ ਜ਼ਰੂਰੀ ਚਾਹੀਦੀ ਸੀ, ਉਹ ਫਿਰ ਗਏ ਜਾ ਕੇ ਫਿਰ ਲੱਗੇ ਜੋਦੜੀਆਂ ਕਰਨ ਤੇ ਮੋਹਨ ਤੇਰੇ ਉੱਚੇ ਮੰਦਰ।
ਹਾਂਜੀ। ਹੂੰ ਹੂੰ ਹਾਂ।
ਤੇਰੇ ਚ ਗੁਰਬਾਣੀ ਦੇ।
ਗੁਰੂ ਨਾਨਕ ਦਾ ਸੰਗਤ ਜੀ ਉਹ ਲਹੂ ਜਿਹੜੇ ਆ ਲੋਗੜ ਭੋਗੜ ਲਿਚਰਾਂ ਪਿਚਰਾਂ ਜੀਆਂ ਦੁਰਲੂ ਕੁਰਲੂ ਲੋਟੂ ਘਸੋਟੂ ਐਵੇਂ ਬਕੀ ਜਾਂਦੇ ਨਾ ਬਾਬਾ ਜੀ ਦੇ ਬਾਰੇ, ਉਹ ਮੰਦਬੁੱਧੀ ਲੋਕਾਂ ਤੋਂ ਵੀ ਮੰਦੇ ਨੇ। ਮੰਦਬੁੱਧੀ ਦੇ ਵਿਚਾਰੇ ਰੱਬ ਵੱਲੋਂ ਇਹਨਾਂ ਦੇ ਹੁੰਦਿਆਂ ਸੁੰਦਿਆਂ ਮੱਤ ਵੱਜੀ ਪਈ ਆ। ਯਾਦ ਰੱਖਿਓ, ਜਦੋਂ ਭਗਵਾਨ ਜੀ ਦੀ ਨਿੰਦਿਆ ਕਰਦੇ ਹੋ ਤੁਸੀਂ ਗੁਰੂ ਨਾਨਕ ਸਾਹਿਬ ਨੂੰ ਨਿੰਦਦੇ ਹੋ। ਗੁਰੂ ਨਾਨਕ ਸਾਹਿਬ ਸਰਬ ਕਲਾ ਸਮਰੱਥ ਨੇ। ਉਹ ਸਰਬ ਕਲਾ ਸਮਰੱਥ ਤਦੋਂ ਹੀ ਨੇ ਜਦੋਂ ਉਹਨਾਂ ਸਾਰਿਆਂ ਨੂੰ ਹੀ ਪਿਆਰ ਬਖਸ਼ਿਆ। ਓਏ ਕੱਲ ਨੂੰ ਫਿਰ ਲੋਕੀ ਕਹਿਣਗੇ ਨਾ, ਲੋਕੀ ਇਹ ਗੱਲ ਨਾ ਕਹਿਣਗੇ ਭਈ ਪੁੱਤਰ ਤੇ ਉਹ ਜਿਹੜੇ ਲੋਕ ਬਚਨ ਕਰਦੇ ਮੇਰੇ ਕੋਲੋਂ ਕਹੇ ਨਹੀਂ ਜਾਣੇ, ਪੁੱਤਰਾਂ ਨਹੀਂ ਕਹਿਆ ਮੰਨਿਆ ਤੇ ਉਹ ਸਰਬ ਕਲਾ ਸਮਰੱਥ ਕਿੱਦਾਂ ਹੋ ਗਏ? ਇਹ ਗੁਰੂ ਨਾਨਕ ਦੇ ਨਿੰਦਕ ਨੇ, ਉਹਦੇ ਜਿਹੜੇ ਬੱਚਿਆਂ ਨੂੰ ਔਰ ਮਹਾਰਾਜ ਦੇ ਪੁੱਤਰਾਂ ਨੂੰ ਨਿੰਦਦੇ ਨੇ। ਲੱਖ ਲਾਹਨਤ ਉਹਨਾਂ ਲੋਕਾਂ ਤੇ।